ਮੈਂ ਉਸ ਵੇਲੇ ਦਾਦਾ ਪਿਆ ਮੈਂ ਦਾਇਣਾ ਜਿਹਨਾਂ ਦੇ ਵਿੱਚ ਬਹੁਤ ਮੜਾ ਸੀ ਸਵੇਰੀਆ ਜੀ ਦਾਦਾ ਬੇਜਿਆ ਸਿਆਰੀ ਪੰਦਾ ਆ ਬਈ ਮੈਂ ਐਲਾ ਦੇ ਨਾਲ ਦੇ ਵਿੱਚ ਇਹ ਨਾਲ ਮੜਾ ਸੀ ਜਿਹਦੀ ਗੱਲ ਨਹੀਂ ਕਰਨ ਵਾਲੀ ਤਾਂ ਹੁਣ ਇਹ ਕਹਿੰਦੇ ਮੈਂ ਤੁਹਾਨੂੰ ਦੱਸਣਾ ਪਿਆ ਬੇ ਜਣਾ ਦੇਣਾ ਜੋ ਸੀ ਬੇ ਜਿਹੜਾ ਸਾਹਮਣੇ ਆਉਂਦਾ ਸੀ ਨਾ ਇੱਕ ਦੂਜੇ ਨੂੰ ਮਾਰ ਦਿੰਦੇਗਾ ਉਹ ਜਦ ਬੈਲਾ ਦੇ ਹੀ ਉੱਥੇ ਕੁੰਦੇ ਰਿਆ ਨਾ ਪੜਦੇ ਵੀ ਰਹੇ ਹਾਲ ਵੀ ਬੰਦੇ ਰਹੇ ਤੇ ਉਦੋਂ 18 ਸਾਲ ਦੇ ਹੋ ਗਏ ਜਦਨ ਅਸੀਂ ਦੇਰੇ ਆਏ ਅੱਜ ਅੱਜ ਤੇ ਮੈਨੂੰ ਪਤਾ ਹੈ ਬਈ ਮੁਸ਼ਕਲੀਆਂ ਲੋ ਬਈ ਨਹੀਂ ਉਮਰ ਹੋ ਗਈ ਇਦਾਂ ਆਲੇ ਬੰਦੇ ਮੇਰੇ ਤੇ ਚਲੇ ਗਏ ਨੇ ਮੇਰੇ ਤੋਂ ਛੋਟੇ ਵੀ ਤੇ ਕੀ ਪਤਾ ਕੋ ਹੈ ਨਾ ਜਾਂ ਨਹੀਂ ਯਾਰ ਜਿਹੜੇ ਉਹਦੇ ਕਿਹਦੇ ਨੇ ਲੋਕਾਂ ਦੇ ਹਨ ਮੇਰੇ ਕੋਲ ਆ ਜਾ ਇਹ ਨੇ ਤਰਕੇ ਦੇ ਸਨ ਆਜ ਅਸਲ ਮੇਰੇ ਕੋਲ ਹੀ ਆ ਜਾ ਪੈਰੀ ਵੀ ਆ ਜੇ ਸਭ ਕੁਝ ਆ ਜੇ ਡੰਗਰ ਵੀ ਆ ਜੇ ਇੱਥੇ ਰਹਿ ਲੋ ਅੱਡੇ ਦੇ ਲੋ ਆ ਆ ਗਿਆ ਬੇਤੋ ਥੋੜੇ ਜਿਹਾ ਗਾਉਂ ਆ ਜੇ ਹੁਣ ਯਾਰ ਪਹਿਲਾਂ ਤੇ ਹੀ ਉੱਥੇ ਕੁੰਦੇ ਰਹਿਆ ਨਾ ਪੜਦੇ ਵੀ ਰਹੇ ਹਾਲ ਵੀ ਬੰਦੇ ਰਹੇ ਤੇ ਉਹਨੂੰ 18 ਸਾਲ ਦੀ ਹੋਗੇ ਜਿੱਦਾਂ ਅਸੀਂ ਦੇਰੇ ਆਏ ਆ ਮੈਨੂੰ ਅੰਦਾਜ਼ਾ ਪੂਰਾ ਹਾਲਾਤ ਜਾਂਦੇ ਉਹ ਦੇਖ ਦੂਜੇ ਨੇ ਲੋਕਾਂ ਦਾ ਆਣਾ ਮੇਰੇ ਕੋਲ ਆ ਜਾ ਇਹਨੇ ਤਰਕੇ ਜੇ ਸਾਣਾ ਅੱਜ ਨਾਲ ਮੇਰੇ ਕੋਲ ਹੀ ਆ ਜਾ ਪੈਰੀ ਵਿਆਹ ਜੇ ਸਭ ਕੁਝ ਹੈ ਜੇ ਡੰਗਰ ਵਿਆਹ ਜੇ ਇੱਥੇ ਰਵੋ ਅੱਡੇ ਦੇ ਲੋ ਆ ਗਿਆ ਕੋਈ ਤੋਂ ਥੋੜੇ ਜਿਹਾ ਗਾਉ ਹੋ ਜਾਏ ਇਹ ਵੀ ਦੇਰੇ ਇੱਥੇ ਆ ਗਿਆ ਮਟਾਲੇ ਕਈ ਕਿ ਦੋਸਤੀਆਂ ਹੋਣਗੇ ਤੁਹਾਡੇ ਮਾੜੇ ਕਿਥੋਂ ਦਾ ਵਾਕ ਅੱਬ ਅੱਬ ਤੇ ਮੈਨੂੰ ਪਤਾ ਹੈ ਬਈ ਮੁਸ਼ਕਲੀ ਆ ਨਵੇਂ ਨਹੀਂ ਉਮਰ ਹੋਈ ਇੱਧਰ ਆਲੇ ਬੰਦੇ ਮੇਲੇ ਚਲੇ ਗਏ ਨੇ ਮੇਰੇ ਤੋਂ ਛੋਟੇ ਵੀ ਤੇ ਕੀ ਪਤਾ ਉਹ ਹੈ ਨਾ ਜਾਂ ਨਹੀਂ ਮੈਂ ਖਿੜਿਆ ਹੀ ਨਹੀਂ ਅੱਛਾ ਜੀ ਇਹ ਵੀ ਅਗਰ ਕਹਾਟ ਜੇ ਮੁੰਡਿਆਂ 'ਚ ਮੈਂ ਨਹੀਂ ਸਕਿਆ ਦਾਮ ਦਾ ਪੜਨੀ ਜਾਣਾ ਛੇਰ ਆ ਕੇ ਕਰਵਾਣਾ ਬਾਬੇ ਦੇ ਕੋਲ ਬਹਿਣਾ ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬڑے بڑے ਸਿਆਣੀ ਬੰਦੇ ਦਾ ਸੀ ਯੋਗਾਰ ਸੀ ਬਾਬਾ ਸਾਹਿਬ ਯੋਗਾਰ ਸੀ ਪੈਸੇ ਵੀ ਲੋਕਾਂ ਨੂੰ ਜ਼ਮੀਨਾਂ ਦਾ ਤੇ ਕੁਝ ਬਾ ਆ ਸਭ ਸਭ ਕੁਝ ਸੀ ਭਾਈ ਜਦੋਂ ਜਾਇਦਾ ਸਾਰੀ ਸਾੜ ਕੇ ਆਣੀ ਪਈ ਵੰਡ ਹੋਈ ਜੇ ਮੇਰੇ ਦਿਲ ਤੋਂ ਬਾਗ ਦੇ ਕੋਈ ਗੱਲ ਨਹੀਂ ਆਜੀ ਮਾਇਆ ਦਾ ਪੰਜਾਬੀ ਨਹੀਂ ਨਾ ਮੈਂ ਮੈਂ ਮਾਇਆ ਦਾ ਪੰਜਾਬੀ ਨਹੀਂ ਤਾਂ ਮੇਰੇ ਦਿਲ ਤੇ ਕੋਈ ਗੱਲ ਨਹੀਂ ਆਜੀ ਹੁਣ ਐਸੇ ਕਰਕੇ ਮੈਂ ਬਚਿਆ ਦਾ ਉਹ ਹੁਣ ਸਿਆਣੇ ਜਾਂਦੇ ਆ ਦਾ ਯਾਰ ਸਾਡੇ ਪੰਜ ਜੀ ਸਨ ਅਸੀਂ ਜਦੋਂ ਆਏ ਪੰਜ ਜੀ ਮਾ ਤੇ ਪਿਓ ਦੇ ਤਿੰਨ ਨਹੀਂ ਦੋ ਬਰਾ ਤੇ ਇੱਕ ਬੇਣ ਸਾਡੇ ਘਰ ਦੇ ਵਿੱਚ ਬਾਪ ਸਾ ਮੇਰਾ ਜਿਹੜਾ ਨਾ ਉਹ 55 ਸਾਲ ਵਿੱਚ ਬਰੀ ਗਿਆ ਪਰ ਉਹ ਜਦੋਂ ਸੀ ਆਏ ਸਨ ਉਹ ਵੀ ਉਹ ਹੁਣ ਮਾ ਤੇ ਲੰਗਦਾ ਸਨ ਜਦੋਂ ਅਸੀਂ ਉਥੋਂ ਆਏ ਸਨ ਫਿਰ 15 18 ਸਾਲ ਰੱਕ ਗਏ ਸਨ ਦੇਰਿਓ ਲਾਰੋਆ ਲਾਰੋਆ ਦੂਰ ਨਹੀਂ ਪਿੰਡ ਤਾਂ ਡਾਕੀ ਉੱਪਰ ਇਹਨਾਂ ਦਾ ਸਾਡਾ ਤੇ ਮੈਂ ਅਗੇ ਦੱਸ ਚੁੱਕਾ ਇੱਕ ਵਾਰੀ ਉਹ ਆਖਣਗੇ ਭਈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹਨੇ ਤਾਂ ਕੀਤਾ ਸਾਨੂੰ ਬੰਦਾ ਦੱਸੋ ਜਿਹੜੇ ਬੰਦੇ ਤੁਹਾਨੂੰ ਆ ਗਿਆ ਮੇਟੇ ਵਾਲਿਆਂ ਨੇ ਦੱਸਿਆ ਇਹਨੂੰ ਅੱਦਾ ਦੇਾਂਗੇ ਤੇ ਤੁਸੀਂ ਕਿਹੋ ਜਿਹਾ ਜਲੀਓ ਉਹ ਚਾਚੇ ਇਹਨਾਂ ਦੱਸਿਆ ਆਖਣਗੇ ਮੇਰੇ ਰਿਸ਼ਤੇਦਾਰ ਤੇ ਸਾਰੇ ਗਏ ਤੁਰ ਕੇ ਹੁਣ ਅਜੇ ਤੇ ਥੋੜੇ ਜਿਹੀ ਰਹਿ ਗਏ ਤੇ ਰਿਸ਼ਤੇਦਾਰੀ ਵੀ ਕਰ ਲਈਆਂ سب کچھ جتے بیٹھا تھا سب کچھ بولی لیا بنایا Vorteil... بڑی تگڑی میں کپڑے کر تھا میرے تو چھوٹے جڑے وہ لوہے کالی گھر سے سی... پنیال میلی بنائی جا کے ادھر آن سو تو جے میرے تو چھوٹے نے لیا سی آ ਇਹਦੇ ਵੀ ਖਬਰਾਂ ਉਧਰੋਂ ਵੀ ਆਉਂਦੀਆਂ ਇਧਰੋਂ ਵੀ ਆਉਂਦੀਆਂ ਆ। ਅੱਛਾ ਜੀ। ਉਹ ਵੀ ਸੁਣਦੇ ਰਹਿਣਾ। ਮੈਂ ਖਬਰ ਨਹੀਂ ਸੁਣਨਾ ਮੈਂ ਹੋਰ ਚੀ ਜਾਨੀ ਸੁਣਨਾ। ਦਿਨ ਨਹੀਂ ਕਰਦਾ ਜਿਹੜੇ ਉਧਰ ਯਾਰ ਦੋਸਤਾਂ ਨਾਲ ਮੈਨੂੰ ਦਿਲ ਕਰਦਾ ਪਿੰਡ ਜਾ ਕੇ ਸਭ ਕੁਝ ਵੇਖਣ ਨੂੰ ਕੀ ਕਰਦਾ। ਪਰ ਫਾਇਦਾ ਕੋਈ ਨਹੀਂ। ਉਹ ਕਿ ਉਧਰ ਘਰ ਕਿਦਾਂ ਦਾ ਸੀ ਆਪਣਾ? ਮੈਂ ਤਾਂ ਸਾਰੇ ਪਿੰਡ ਨਾਲੋਂ ਵਧੀਆ ਸੀ। ਸਾਡਾ ਮਕਾਨ ਘਰ ਜਿਹੜਾ ਸੀ ਪਿੰਡ ਨਾਲੋਂ ਵਧੀਆ ਸੀ। ਅਜੇ ਉਹਨਾਂ ਦੇ ਬੰਦੇ ਇਹਨਾਂ ਦੇ ਅਫਸਰ ਵੀ ਆ ਨਹੀਂ ਗਾਲਿਆ ਸੱਚ ਨਾ ਛੱਡੋ ਫੇਰ ਜਿਹੜੀਆਂ ਲੋ ਬੈਲਾ ਉਹਦੇ ਵਿੱਚ ਨਾ ਵੜੋ ਜਦੋਂ ਆ 15 ਅਗਸਤ ਹੁੰਦੀ ਹੈ ਤੇ ਯਾਦਾਂ ਤਾਂ ਹੁੰਦੀ ਹੋਣੀ ਹੈ ਮੈਂ ਮੈਂ ਉਹ ਮੁੰਡੇ ਨੂੰ ਆ ਮੁੰਡੇ ਆ ਆਪਣੇ ਮੁੰਡੇ ਦੀ ਆਉਂ ਪਰੋ ਬੈਠਾ ਲਾਓ ਉਪਰ ਹਾਂਜੀ ਮੈਂ ਉਹਨੂੰ ਸਵੇਰੇ ਦਾ ਆ ਗਿਆ ਮੈਂ ਦਾ ਇਹਨਾਂ ਦੇ ਵਿੱਚ ਬਹੁਤ ਮੜਾ ਆ ਸਵੇਰੇ ਆ ਜੀ ਦਾ ਆ ਬੈਠਿਆ ਸੀ ਆਲੀ ਬੰਦਾ ਮੈਂ ਹਲਾ ਦਿਨਾਂ ਦੇ ਵਿੱਚ ਇਹ ਨਾਲ ਮਾਰਾ ਸੀ ਜਿਹਦੀ ਗੱਲ ਨਹੀਂ ਕਰਨ ਵਾਲੀ ਜੇ ਤੋ ਆ ਵੀ ਕਹਿੰਦੇ ਮੈਂ ਤੁਹਾਨੂੰ ਦੱਸਣਾ ਪਿਆ ਬਈ ਇਹਨਾਂ ਦਿਨਾਂ ਜੋ ਸੀ ਬਈ ਜਿਹੜਾ ਸਾਹਮਣੇ ਆਉਂਦਾ ਸੀ ਨਾ ਇੱਕ ਦੂਜੇ ਨੂੰ ਮਾਰ ਦਿੰਦੇ ਘਰ ਜਿਆਦਾ ਆਉਂਦੇ ਜੇ 15 ਅਗਸਤ ਨੂੰ ਆਹੋ ਡਰ ਨਹੀਂ ਹੁੰਦਾ ਨਹੀਂ ਨਹੀਂ ਸਾਨੂੰ ਡਰ ਨਹੀਂ ਆਈ ਰਹੇ ਘਰੋਂ ਬਾਹਰ ਨਹੀਂ ਜਾਂਦੇ ਆ ਲੋਕਾਂ ਦਾ ਭਿੰਦੇ ਦਾ ہار وا ادھر ہوں تو جڑے ٹو جی سکھا کو لوگ ڈرتے نہیں ڈر دا. کوئی بھی نہیں ڈر دا. روٹی سارے کھانے مارا کوئی نہیں جا بندہ جہاں یار مار کھائے گئے لوگ وہ صرف یہ ہے وہ ٹائم ایسا سی ونڈ سی ਉਸ ਮੰਡ ਦੇ ਵਿੱਚ ਬਹੁਤ ਕੁਝ ਹੋਇਆ ਰੌਲਾ ਪਿਆ ਗਿਆ ਪਈਆ ਬਚਣੇ ਲੜਨਾ ਐ ਠੀਕ ਆ ਪਰ ਜਦੋਂ ਦੌੜ ਪਈ ਸੀ ਉਹ ਤਾਂ ਮਾਂ ਪੁੱਤਰ ਨਹੀਂ ਸੀ ਮਾਰਿਆ ਸਾਹਮਣੇ ਮੇਰੇ ਮੈਂ ਵੀ ਖਲੋਤਾ ਦਾ ਨੰਬਰ ਖਲੋਤਾ ਦਾ ਜਹਰ ਘੜੇ ਤੇ ਸੀ ਉਹਨਾਂ ਦਾ ਬਜਾ ਅੱਲਾਹ ਸਾਹਿਬ ਜਿਹੜੇ ਨੇ ਤਕਰੀਬ ਲੋਹ ਇਹਨਾਂ ਨੇ ਕਿ ਮੈਂ ਆਂਦਾ ਨਹੀਂ ਇਨਾਂ ਨੂੰ ਕੁਛ ਨਹੀਂ ਆਖਣਾ ਠੀਕ ਐ। ਇਹ ਠੀਕ ਨੇ ਇਹਨਾਂ ਨੂੰ ਕੁਛ ਨਹੀਂ ਆਖਣਾ ਸਿਰਫ ਬਗੜਾ ਆਲੇ ਨੂੰ ਨਹੀਂ ਚੱਲਣ ਤਾਂ ਨਹੀਂ ਤੇ ਮਾਰਨਾ। ਸਾਹਮਣੇ ਗੱਲ ਵੇਖੀ ਮੇਰੇ ਸਾਹਮਣੇ ਬੰਦੇ ਪਏ ਨਜ਼ਰ। 4-5 ਤੋਂ ਵੱਡੀ ਜਿਹੜੀ ਪੀਂਦੇ ਹਨ ਪਏ ਤਿੰਨ ਚਾਰ ਬੰਦੇ। ਸਾਹਮਣੇ ਛੱਡ ਕੇ ਬਾਹਰੋਂ ਦੌੜ ਗਏ ਸਾਡੇ। ਸੈਲ ਤੇ ਬਾਮਾ ਦੇ ਕੇ ਰੋਂਦੇ ਦੌੜੇ ਸਾ।